ਆਪਾਂ ਬਣਾਉਣ ਲੱਗੇ ਅੱਜ ਸੇਵੀਆਂ। ਦੁੱਧ ਦਾ ਇੱਕ ਗਲਾਸ ਪਾਤਾ ਤੇ ਦੁੱਧ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਆਹ ਵਾਲੀਆਂ ਸੇਵੀਆਂ ਬਣਾਉਣੀਆਂ ਆਪਾਂ, ਰੈਡੀਮੇਡ ਹੁੰਦੀਆਂ ਜਿਹੜੀਆਂ। ਇਹ ਸੇਵੀਆਂ ਬਹੁਤ ਜਲਦੀ ਬਣ ਕੇ ਤਿਆਰ ਹੁੰਦੀਆਂ। ਬਸ ਦੁੱਧ ਨੂੰ ਉਬਾਲਾ ਦਵਾਓ ਤੇ ਨਾਲ ਹੀ ਗਰਮ ਗਰਮ ਦੁੱਧ ਦੇ ਵਿੱਚ ਸੇਵੀਆਂ ਪਾ ਦਿਓ ਤੇ ਸੇਵੀਆਂ ਆਪਣੀਆਂ ਬਣ ਕੇ ਤਿਆਰ ਹੈ। ਹੁਣ ਆਪਣੀਆਂ ਜਿੰਨੀਆਂ ਸੇਵੀਆਂ ਉਸ ਹਿਸਾਬ ਨਾਲ, ਜੇ ਤੁਸੀਂ ਮਿੱਠਾ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਘੱਟ ਆਪਾਂ ਪਾ ਦਾਂਗੇ ਖੰਡ। ਜਦੋਂ ਦੁੱਧ ਨੂੰ ਉਬਾਲਾ ਦਵਾਉਣਾ, ਨਾਲ ਹੀ ਆਪਾਂ ਪਾ ਦੇਣੀ ਹੈ ਖੰਡ। ਜੇ ਤੁਸੀਂ ਇਸ ਤਰੀਕੇ ਸੇਵੀਆਂ ਬਣਾਓਗੇ, ਬਹੁਤ ਜਲਦੀ ਸੇਵੀਆਂ ਬਣ ਕੇ ਤਿਆਰ ਹੋਣਗੀਆਂ। ਜਦੋਂ ਦੁੱਧ ਪਾਣਾ, ਨਾਲ ਹੀ ਖੰਡ ਪਾ ਕੇ ਇਹਨੂੰ ਉਬਾਲਾ ਦਵਾ ਲਓ ਦੁੱਧ ਨੂੰ। ਦੁੱਧ ਨੂੰ ਉਬਾਲਾ ਆ ਗਿਆ। ਹੁਣ ਆਪਾਂ ਇਹ 'ਚ ਪਾ ਦਾਂਗੇ ਸੇਵੀਆਂ।
ਗੈਸ ਆਪਾਂ ਸਿਮ ਕਰ ਦਾਂਗੇ। ਉਬਾਲਾ ਆ ਗਿਆ ਤੇ ਹੁਣ ਆਪਾਂ ਇਹਨੂੰ ਕਰ ਦਾਂਗੇ। ਇੱਕ ਉਬਾਲਾ ਆਪਾਂ ਦੁੱਧ ਨੂੰ ਦਵਾਉਣਾ ਤੇ ਇੱਕ ਉਬਾਲਾ ਆਪਾਂ ਸੇਵੀਆਂ ਨੂੰ ਦਵਾਉਣਾ। ਇਹਨੂੰ ਹੁਣ ਆਪਾਂ ਕਰ ਦਾਂਗੇ ਬੰਦ। ਤੇ ਬਾਕੀ ਦੀਆਂ ਜਿਹੜੀਆਂ ਇਹ ਆ ਵੇਖੋ, ਬਾਕੀ ਦੀਆਂ ਇਹ ਭਾਫ ਨਾਲ ਬਣ ਜਾਣਗੀਆਂ। ਹੁਣ ਆਪਾਂ ਬੰਦ ਕਰਕੇ ਸੇਕ ਲਵਾਵਾਂਗੇ ਇਹਨੂੰ। ਗੈਸ ਆਪਾਂ ਬੰਦ ਕਰਤਾ। ਤੇ ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰਕੇ ਜਾਇਓ। ਤੇ ਮੇਰੇ ਚੈਨਲ ਤੇ ਅੰਬ ਦੇ ਅਚਾਰ ਦੀ ਰੈਸਪੀ ਤੇ ਹੋਰ ਮਿਰਚਾਂ ਦਾ ਅਚਾਰ, ਔਲਿਆਂ ਦਾ ਅਚਾਰ ਤੇ ਆਪਣੀ ਜਿਹੜੀ ਘਰਾਂ 'ਚ ਸਬਜ਼ੀਆਂ ਬਣਦੀਆਂ, ਸਾਰੀਆਂ ਸਬਜ਼ੀਆਂ ਦੀ ਰੈਸਪੀ ਪਈ ਹੋਈ ਆ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਜ਼ਰੂਰ ਵਾਚ ਕਰਿਓ ਸਾਰੀਆਂ। ਇਹ ਆਪਣੀਆਂ ਸੇਵੀਆਂ ਬਹੁਤ ਜਲਦੀ ਬਣ ਕੇ ਤਿਆਰ ਹੁੰਦੀਆਂ, ਜਿਵੇਂ ਕੋਈ ਗੈਸਟ ਆ ਜਾਣ, ਸਿਰਫ 2 ਮਿੰਟਾਂ 'ਚ ਹੀ ਮੈਗੀ ਵਾਂਗੂ ਬਣ ਕੇ ਤਿਆਰ ਹੋ ਜਾਂਦੀਆਂ। ਜੇ ਆਪਣਾ ਦੁੱਧ ਉਬਾਲਾ ਦਿੱਤਾ ਹੋਇਆ, ਗਰਮ ਹੈ ਦੁੱਧ, ਤੇ ਬਸ ਫਿਰ ਉਹਦੇ 'ਚ ਥੋੜ੍ਹੀ ਜਿਹੀ ਖੰਡ ਪਾ ਕੇ ਨਾਲ ਹੀ ਸੇਵੀਆਂ ਪਾ ਦਿਓ ਤੇ ਇੱਕ ਉਬਾਲਾ ਦਵਾ ਲਓ। ਮੈਗੀ ਜਿੰਨਾ ਹੀ ਬਣ ਕੇ ਟਾਈਮ ਲੱਗਦਾ ਇਹਨੂੰ, ਜਿਵੇਂ 5 ਮਿੰਟ 'ਚ ਮੈਗੀ ਬਣਦੀ ਹੈ, ਐਵੇਂ 5 ਮਿੰਟ 'ਚ ਇਹ ਸੇਵੀਆਂ ਬਣ ਕੇ ਤਿਆਰ ਹੋ ਜਾਂਦੀਆਂ। ਤੇ ਟੇਸਟੀ ਵੀ ਬਹੁਤ ਬਣਦੀਆਂ ਦੂਜੀਆਂ ਸੇਵੀਆਂ ਨਾਲੋਂ।
ਕਰਦੇ ਆਪਾਂ ਚੈੱਕ। ਲਓ ਜੀ, ਜਿਹੜਾ ਦੁੱਧ ਵੀ ਥੋੜਾ ਜਿਹਾ ਸੌਫਟ ਕਰ ਲਿਆ ਨੇ ਤੇ ਸੇਵੀਆਂ ਆਪਣੀਆਂ ਬਣ ਕੇ ਤਿਆਰ ਹੈ। ਹੁਣ ਆਪਾਂ ਕੱਢਦੇ ਭਾਂਡੇ 'ਚ ਕੱਢ ਕੇ ਵਿਖਾਉਂਦੇ ਹਾਂ ਤੁਹਾਨੂੰ ਕੌਲੀ 'ਚ। ਆਹ ਵੇਖੋ, ਸੇਵੀਆਂ ਆਪਣੀਆਂ ਬਿਲਕੁਲ ਤਿਆਰ ਆ ਬਣ ਕੇ। ਲੋ ਜੀ, ਸੇਵੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਇਹ ਜਿਵੇਂ ਜਿਵੇਂ ਠੰਡੀਆਂ ਹੋਈ ਜਾਣਗੀਆਂ ਤੇ ਗਾੜੀਆਂ ਹੋਈ ਜਾਣਗੀਆਂ ਇਹ। ਜੇ ਤੁਸੀਂ ਹੋਰ ਰੱਖਣਾ ਚਾਹੁੰਦੇ, ਹੋਰ ਰੱਖ ਦਿਓ, ਤੇ ਜਦੋਂ ਇਹਦਾ ਦੁੱਧ ਸੁੱਕ ਜੂਗਾ, ਇਹ ਡਰਾਈ ਜੀਆਂ ਹੋ ਜਾਣਗੀਆਂ, ਤੇ ਤੁਸੀਂ ਦੁੱਧ ਇਹ 'ਚ ਹੋਰ ਵੀ ਪਾ ਸਕਦੇ ਹੋ। ਵੈਸੇ ਤਾਂ ਜਿਹੜਾ ਇਹਨੇ ਸੁੱਕਣਾ ਸੀ ਦੁੱਧ ਸੋਕ ਲਿਆ। ਤੇ ਆ ਵੇਖੋ, ਆਪਣੀਆਂ ਸੇਵੀਆਂ ਹੁਣ ਬਿਲਕੁਲ ਤਿਆਰ ਹੈ ਬਣ ਕੇ। ਬਹੁਤ ਟੇਸਟੀ ਸੇਵੀਆਂ ਬਣਦੀਆਂ, ਟਰਾਈ ਜ਼ਰੂਰ ਕਰਿਓ ਤੁਸੀਂ ਇਹਨੂੰ। ਤੇ ਜਦੋਂ ਸੇਵੀਆਂ ਬਣਾਉਣ ਲੱਗੇ ਨਾ, ਮਾੜੀਆਂ ਜਿਹੀਆਂ ਚੈੱਕ ਕਰ ਲਿਆ ਕਰੋ। ਕਈ ਵਾਰ ਵਿੱਚ ਜ਼ਿਆਦਾ ਕਾਲੀਆਂ ਜਿਹੀਆਂ ਸੇਵੀਆਂ, ਜਿਵੇਂ ਜ਼ਿਆਦਾ ਰੜ ਜਾਂਦੀਆਂ ਸੇਵੀਆਂ, ਉਸ ਤਰੀਕੇ ਦੀਆਂ ਸੇਵੀਆਂ ਹੁੰਦੀਆਂ, ਤੇ ਉਹਨੂੰ ਤੁਸੀਂ ਅਲੱਗ ਕੱਢ ਲਿਆ ਕਰੋ। ਤੇ ਤੁਸੀਂ ਇਹ 'ਚ ਕਾਜੂ, ਬਦਾਮ, ਕਿਸ਼ਮਿਸ਼ ਕੁਛ ਵੀ ਪਾ ਸਕਦੇ ਹੋ। ਤੇ ਸੇਵੀਆਂ ਆਪਣੀਆਂ ਹੁਣ ਬਣ ਕੇ ਤਿਆਰ ਹੈ। ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ। ਤੇ ਹੁਣ ਆਪਾਂ ਕਰਦੇ ਹਾਂ ਲਾਈਵ ਬੰਦ। ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੇ ਚੈਨਲ ਤੇ ਵੀਡੀਓ ਪਈਆਂ ਹੋਈਆਂ ਜਿਹੜੀਆਂ, ਉਹ ਵੀ ਵੇਖਿਓ। ਲਾਈਵ ਤੇ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।